ਮੇਰਾ ਨਾਮ ਜੀ ਸੋਨੂ, ਸਰਪੰਚ ਪਿੰਡ ਕੋਇਲ ਖੜੇ ਤੋਂ।
ਸਰ, ਜੋ ਅੱਜ ਕੋਇਲ ਖਾੜਾ ਦੇ ਵਿੱਚ ਮੇਲਾ ਲਗਾਇਆ ਗਿਆ, ਕਿਹੜੀ ਜਗ੍ਹਾ ਤੇ ਔਰ ਕਿਹੜੇ ਬਾਬਾ ਜੀ ਦਾ ਮੇਲਾ?
ਇਹ ਇਹ ਮੰਨ ਲਓ ਕੋਇਲ ਖੜੇ ਦੀ ਵੱਲੋਂ ਲੱਗਦਾ ਹੈ, ਰਹਿਮਤ ਅਲੀ ਬਾਬਾ ਜੀ ਦਾ ਨਾਮ ਹੈ। ਇਹ ਕੋਠੇ ਦੀ ਮੰਨ ਲਓ ਜਿਵੇਂ ਰੇਲਵੇ ਦੀ ਫਾਟਕ ਤੇ, ਰੇਲਵੇ ਦੇ ਫਾਟਕ ਤੇ ਪੱਕੀ ਨਹਿਰ ਤੇ ਲਗਾਇਆ ਜਾਂਦਾ ਜੀ। ਇਹ ਸਾਉਣ ਦੇ ਤੀਜੇ ਵੀਰਵਾਰ ਲਗਾਇਆ ਜਾਂਦਾ ਔਰ ਬੜੀ ਧੂਮ-ਧਾਮ ਦੇ ਨਾਲ ਲਗਾਇਆ ਜਾਂਦਾ ਜੀ। ਅਟੂਟ ਲੰਗਰ, ਅਟੂਟ ਜਲੇਬੀ ਔਰ ਹਰੇਕ ਤਰ੍ਹਾਂ ਦੀ ਮੰਨ ਲਓ ਪਾਣੀ ਦੀ ਸੇਵਾ, ਮੰਨ ਲਓ ਹਰੇਕ ਤਰ੍ਹਾਂ ਦੀ, ਔਰ ਸੇਵਾਦਾਰ ਬੜੇ ਸੰਯੋਗ ਨਾਲ ਔਰ ਬੜੇ ਉਤਸ਼ਾਹ ਨਾਲ ਹਰ ਸਾਲ ਮਨਾਉਂਦੇ ਆ। ਔਰ ਬਾਬਾ ਜੀ ਦੀ ਕਿਰਪਾ ਦੇ ਨਾਲ ਬੜੀ ਸ਼ਰਧਾ ਦੇ ਨਾਲ ਸਾਉਣ ਦੇ ਤੀਜੇ ਵੀਰਵਾਰ ਬਾਬਾ ਰਹਿਮਤ ਅਲੀ ਦਾ ਮੇਲਾ ਲਗਾਇਆ ਜਾਂਦਾ ਔਰ ਬਾਬੇ ਦੀ ਕਿਰਪਾ ਦੇ ਨਾਲ ਬਹੁਤ ਹੀ ਧੂਮਧਾਮ ਦੇ ਨਾਲ ਹਰੇਕ ਤਾਂ ਇਹ ਹਰੇਕ ਸਾਲ ਇਸੇ ਤਰ੍ਹਾਂ ਸਾਉਣ ਦੇ ਤੀਜੇ ਵੀਰਵਾਰ ਲਗਾਇਆ ਜਾਂਦਾ ਜੀ।
ਇਲਾਕੇ ਦਾ ਕਿੱਦਾਂ ਕਿੰਨਾ ਕੁ ਸਹਿਯੋਗ ਰਹਿੰਦਾ ਹੈ?
ਬਹੁਤ ਜ਼ਿਆਦਾ ਜੀ। ਮੰਨ ਲਓ ਸਾਨੂੰ ਜਿਹੜਾ ਇਹ ਇਹ ਮੇਲਾ ਹੈ, ਇਹ ਚਾਰ ਪੰਜ ਪਿੰਡਾਂ ਲੱਗਦਾ ਹੈ ਜੀ। ਪਿੰਡ ਕੋਇਲ ਖੜਾ, ਪਿੰਡ ਬਕੈਨ ਵਾਲਾ ਔਰ ਪਿੰਡ ਕੋਠਾ ਔਰ ਪਿੰਡ ਪੱਕੀ ਔਰ ਇੱਕ ਨਾਲ ਹੀ ਛੋਟਾ ਜਿਹਾ ਪਿੰਡ ਹੈ ਖੱਖਿਆ, ਉਹਦਾ ਵੀ ਸਹਿਯੋਗ ਸਾਨੂੰ ਬੜਾ ਮਿਲਦਾ ਜੀ। ਲੇਕਿਨ ਸਾਰੇ ਹੀ ਬੜੇ ਹੀ ਮੰਨ ਲਓ ਸ਼ਰਧਾ ਦੇ ਨਾਲ, ਬੜੀ ਮੰਨ ਲਓ ਸ਼ੌਂਕ ਦੇ ਨਾਲ ਸਾਨੂੰ ਸੇਵਾ ਦਿੰਦੇ ਆ। ਤੇ ਹਰ ਸਾਲ ਹੀ ਜਿਹੜਾ ਵੀ ਕੋਈ ਸਾਨੂੰ ਦਸ ਰੁਪਏ ਦੀ ਵੀ ਪਰਚੀ ਕਟਾਉਂਦਾ, ਉਹਦਾ ਮੰਨ ਲਓ ਯਾਨੀ ਕਿ ਪੰਜ ਰੁਪਏ ਵੀ ਕੋਈ ਕਟਾਉਂਦਾ ਨਾ, ਉਹਦਾ ਰੁਪਈਆ ਲੱਗਦਾ, ਵਿਅਰਥ ਨਹੀਂ ਜਾਣ ਦਿੰਦੇ। ਅਸੀਂ ਹਰੇਕ ਸਾਲ ਦੇ ਵਿੱਚ ਕੋਈ ਨਾ ਕੋਈ ਕੰਮ ਕਰਾਉਣੇ ਆ। ਜਿਵੇਂ ਕਿ ਮੰਨ ਲਓ ਗੱਲ ਕਰਦੇ ਆ, ਪਹਿਲਾਂ ਦਰਬਾਰ ਬਣਾਇਆ, ਹੁਣ ਅਸੀਂ ਸ਼ੈੱਡ ਬਣਾਇਆ। ਅਸੀਂ ਇਸ ਤਰ੍ਹਾਂ ਹਰੇਕ ਸਾਲ ਦੇ ਵਿੱਚ ਬਜਟ ਜਿਵੇਂ ਇਕੱਠਾ ਹੋ ਜਾਂਦਾ, ਉਵੇਂ ਅਸੀਂ ਕੰਮ ਕੋਈ ਨਾ ਕੋਈ ਅਸੀਂ ਕੰਮ ਕਰਦੇ ਨੇ ਜੀ।
ਸੱਭਿਆਚਾਰ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਏ ਜਾਂਦੇ ਆ?
ਸੱਭਿਆਚਾਰ ਨੂੰ ਅੱਗੇ ਅਸੀਂ ਕਬੱਡੀ ਕਰਾਉਂਦੇ ਸੀ, ਹੁਣ ਥੋੜ੍ਹਾ ਜਿਹਾ ਮੰਨ ਲਓ ਕਹਿਣ ਦਾ ਭਾਵ ਹੈ, ਇੱਕ ਤਾਂ ਜਿਵੇਂ ਸ਼ੈੱਡ ਦਾ ਕੰਮ ਚੱਲਣ ਦੇ ਕਰਕੇ ਸਾਨੂੰ ਪਤਾ ਜਿਵੇਂ ਕਬੱਡੀ ਦਾ ਬਹੁਤ ਸ਼ੌਂਕ ਵੀ ਹੈ ਸਾਨੂੰ ਕਬੱਡੀ ਕਰਾਉਣ ਦਾ, ਕਿਉਂ ਜਿਹੜੇ ਮੰਨ ਲਓ ਨੌਜਵਾਨ ਪੀੜ੍ਹੀ ਹੈ, ਜੇ ਅਸੀਂ ਕਬੱਡੀਆਂ ਕਬੱਡੀ ਦੇ ਵਿੱਚ ਕਰਾਈਏ ਜਾਂ ਮੰਨ ਲਓ ਕੋਈ ਵੀ ਤੁਸੀਂ ਲਾਓ ਖੇਲਾ ਕਰਾਈਏ ਤੇ ਨਸ਼ਿਆਂ ਤੋਂ ਦੂਰ ਰਹਿਣ ਦੀ ਮੰਨ ਲਓ ਗੱਲ ਕਰਦੇ ਹਾਂ, ਹਮੇਸ਼ਾ ਸੋਚ ਹੁੰਦੀ ਹੈ। ਅਗਲੇ ਵਾਰ ਮੰਨ ਲਓ ਬਾਬਾ ਜੀ ਦੇ ਦਰਬਾਰ ਤੇ ਕਬੱਡੀ ਵੀ ਨਾਲ ਹੋਇਆ ਕਰੇਗੀ ਜੀ, ਔਰ ਕਬੱਡੀ ਵੀ ਹਰੇਕ ਤਰ੍ਹਾਂ ਦੀਆਂ ਟੀਮਾਂ ਨੂੰ।
ਅਖਾੜਾ ਹਰ ਹਰ ਸਾਲ ਅਖਾੜਾ ਹਰ ਸਾਲ ਲਗਾਇਆ ਜਾਂਦਾ?
ਖਾ ਅਖਾੜਾ ਹਰ ਸਾਲ ਜੀ, ਹਰ ਸਾਲ ਹੀ, ਔਰ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲਦਾ ਜੀ। ਔਰ ਬਾਬਾ ਜੀ ਦੀ ਮੰਨ ਲਓ ਬਹੁਤ ਹੀ ਮੰਨ ਲਓ ਕੋਈ ਆਪਾਂ ਮੰਨ ਲਓ ਜੋ ਬੋਲ ਸਕੀਏ ਉਹ ਵੀ ਥੋੜ੍ਹਾ ਹੈ ਜੀ, ਬਹੁਤ ਹੀ ਕਿਰਪਾ ਹੈ ਜੀ।
ਜੋ ਸੰਗਤਾਂ ਨਤਮਸਤਕ ਹੋਈਆਂ ਨੂੰ ਉਹਨਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਕਹਿੰਦਾ ਜੀ, ਮੰਨ ਲਓ ਮੇਰੇ ਵੱਲੋਂ ਤਾਂ ਇਹੀ ਹੈ ਜੀ, ਪਰਮਾਤਮਾ ਹਰੇਕ ਪਿੰਡ ਨੂੰ, ਕੋਇਲ ਖੜੇ ਨੂੰ ਵੀ, ਬਕੈਨ ਨੂੰ ਵੀ, ਕੋਠਾ ਪੱਕੀ ਨੂੰ ਵੀ, ਪੱਕੀ ਨੂੰ ਵੀ ਔਰ ਖੱਖਿਆ ਪਿੰਡ ਨੂੰ ਵੀ, ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਜਿੱਥੋਂ ਜਿੱਥੋਂ ਦੀ ਸੰਗਤ ਆਈ ਹੈ, ਜੋ ਵੀ ਮੰਨਤ ਲੈ ਕੇ ਆਈ ਹੈ, ਤੇ ਬਾਬਾ ਜੀ ਅੱਗੇ ਅਰ- ਅਰਜ਼ ਕਰਦਾ, ਅਰਦਾਸ ਕਰਦਾ, ਇਸੇ ਤਰ੍ਹਾਂ ਦੀ ਜੋ ਮੰਨਤਾਂ ਮੰਨੀ ਹੈ, ਮੰਗੀਆਂ ਉਹਨਾਂ ਨੇ, ਉਹਨਾਂ ਦੀਆਂ ਸਾਰੀਆਂ ਮੰਨਤਾਂ ਪੂਰੀਆਂ ਕਰੇ ਤੇ ਸ਼ਰਧਾ ਦੇ ਸ- ਅਨੁਸਾਰ ਇਸੇ ਤਰ੍ਹਾਂ ਹਰੇਕ ਸਾਲ ਮੇਲਾ ਲੱਗਦਾ ਰਹੇ ਜੀ।
ਹਾਂਜੀ ਭਾਈ, ਸ਼ੁਭ ਨਾਮ ਜੀ?
ਸ਼ੁਭ ਨਾਮ ਯੁਵਰਾਜ।
ਯੁਵਰਾਜ ਜੀ, ਅੱਜ ਜੋ ਮੇਲਾ ਲਗਾਇਆ ਗਿਆ, ਕਿਸ ਜਗ੍ਹਾ ਤੇ ਲੱਗਿਆ ਹੈ ਔਰ ਕਿਹੜੇ ਬਾਬਾ ਜੀ ਦਾ ਮੇਲਾ ਹੈ?
ਇਹ ਜੀ ਆਪਣਾ ਮੇਲਾ ਪੱਕੀ ਨਹਿਰ ਰੇਲਵੇ ਫਾਟਕ ਦੇ ਕੋਲ ਪਿੰਡ ਕੋਇਲ ਖੇੜੇ ਲੱਗਦਾ ਜੀ।
ਜੀ।
ਇਹ ਸੌਣ ਦੇ ਤੀਜੇ ਵੀਰਵਾਰ ਲੱਗਦਾ ਜੀ।
ਜੀ।
ਇਹ ਬਾਬਾ ਰਹਿਮਤ ਅਲੀ ਜੀ ਦੀ ਦਰਗਾਹ ਤੇ ਲੱਗਦਾ ਮੇਲਾ।
ਜੀ।
ਇੱਥੇ ਗੁਰੂ ਦਾ ਲੰਗਰ ਟੁੱਟ ਵਰਤਦਾ ਪੂਰੀ ਦਿਹਾੜੀ। ਇੱਥੇ ਅਖੰਡ ਪਾਠ ਰੱਖੇ ਜਾਂਦੇ ਨੇ, ਜੋ ਕਿ ਸਵਾ ਦਸ ਵਜੇ ਭੋਗ ਪੈਣ ਤੋਂ ਬਾਅਦ ਗੁਰੂ ਦਾ ਟੰਦ- ਅ, ਲੰਗਰ ਅਟੁੱਟ ਵਰਤਿਆ ਜਾਂਦਾ। ਬਾਕੀ ਇਹ ਸੱਤ ਪਿੰਡਾਂ ਦਾ ਇਕੱਠਾ ਮੇਲਾ ਹੁੰਦਾ, ਕਾਫੀ ਭੀੜ ਹੁੰਦੀ ਹੈ, ਤਦਾਦ ਹੁੰਦੀ ਹੈ ਜੀ।
ਇਸ ਸਾਲ ਇਸ ਸਾਲ ਮਤਲਬ ਭੀੜ ਬਾਹਲੀ ਜ਼ਿਆਦਾ ਹੀ ਹੈ।
ਮੇਲੇ ਦੀ ਗੱਲ ਕਰੀਏ ਤਾਂ ਮੇਲਾ ਇਹ ਸਾਲ ਦੇ ਵਿੱਚ ਕਿੰਨੇ ਵਾਰ ਲਗਾਇਆ ਜਾਂਦਾ ਹੈ?
ਮੇਲਾ ਸਾਲ ਦੇ ਵਿੱਚ ਸਿਰਫ ਇੱਕ ਵਾਰ ਲਾਇਆ ਜਾਂਦਾ, ਸੌਣ ਦੇ ਤੀਸਰੇ ਵੀਰਵਾਰ।
ਨਾਲ ਲਗਾਇਆ ਜਾਂਦਾ।
ਹਾਂਜੀ, ਬੜੀ ਧੂਮਧਾਮ ਨਾਲ ਲਾਇਆ ਜਾਂਦਾ ਜੀ। ਸੱਤ ਪਿੰਡਾਂ ਦਾ ਮੇਲਾ ਹੁੰਦਾ, ਪੂਰੀ ਸ਼ਰਧਾ ਤੇ ਬੜੀ ਧੂਮਧਾਮ ਨਾਲ ਲਾਇਆ ਜਾਂਦਾ ਜੀ।
ਔਰ ਸੰਗਤਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਸੇਜ ਇਹ ਦਿੱਤਾ ਜਾਂਦਾ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਓ, ਕਿਸੇ ਦੀ ਕੁਝ ਅਧੂਰੀਆਂ ਖੁਆਇਸ਼ਾਂ ਹੁੰਦੀਆਂ ਨੇ, ਬਾਬਾ ਜੀ ਦੀ ਹਾਜ਼ਰੀ ਲਾਓ। ਬਾਬਾ ਜੀ ਦੇ ਦੂਰੋਂ ਦੂਰੋਂ ਆਉਂਦੇ ਆ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਸੋ ਵੱਧ ਤੋਂ ਵੱਧ ਆਓ, ਮਨੋਕਾਮਨਾ ਮੰਨੋ, ਬਾਬਾ ਸਾਰਿਆਂ ਦੀਆਂ ਝੋਲੀਆਂ ਭਰਦਾ।
ਮੂਲੇ ਨੇ ਚਾਰ ਵਜੇ ਮਾਰ ਲਿਆ ਛਾਪਾ, ਯਾਰ ਤੇਰੇ ਉੱਤੇ ਬੜਾ ਚਾੜਿਆ ਗੁੰਡਾਪਾ। ਐਲ ਜੀ ਦੇ ਰੌਂਦਾਂ ਨਾਲ ਭਰਿਆ ਸੀ ਵੱਡਾ, ਐਲ ਜੀ ਦੇ ਰੌਂਦਾਂ ਨਾਲ ਭਰਿਆ ਸੀ ਵੱਡਾ। ਭਾਗ ਜਿਪਸੀ ਚ ਪੁਲਿਸ ਲਗਈ ਨੀ, ਤੇਰੇ ਯਾਰ ਤੋਂ ਚੰਦਰੀਏ ਚੋਰੀ ਦੀ ਬੰਦੂਕ ਫੜੀ ਗਈ ਨੀ। ਤੇਰੇ ਯਾਰ ਤੋਂ ਚੰਦਰੀਏ ਚੋਰੀ ਦੀ ਬੰਦੂਕ ਫੜੀ ਗਈ ਨੀ, ਤੇਰੇ ਯਾਰ ਤੋਂ ਚੰਦਰੀਏ।
ਪਹਿਲੀ ਮੇਰਾ ਯਾਰ ਖਾਣ ਪੀਣ ਦਾ ਸ਼ੌਕੀਨ, ਭਰੀ ਮੈਂ ਕਰਾ ਲਈ ਸਾਰੀ ਵੇਚ ਕੇ ਜ਼ਮੀਨ। ਪਹਿਲੀ ਮੇਰਾ ਯਾਰ ਖਾਣ ਪੀਣ ਦਾ ਸ਼ੌਕੀਨ, ਭਰੀ ਮੈਂ ਕਰਾ ਲੂ ਸਾਰੀ ਵੇਚ ਕੇ ਜ਼ਮੀਨ। ਐਸਪੀ ਦੇ ਨਾਲ ਮੇਰੇ ਬਾਪੂ ਦੀ ਰਿਹਾਈ, ਐਸਪੀ ਦੇ ਨਾਲ ਮੇਰੇ ਬਾਪੂ ਦੀ ਰਿਹਾਈ, ਨਾਲੇ ਥੋੜਾ ਬਹੁਤਾ ਦੇ ਦਿਆਂਗੇ ਖਰਚਾ। ਮੈਂ ਗੱਲ ਕਰਕੇ ਫੋਨ ਤੇ ਫੈਸਲਾ ਕਰਾ ਦੂੰ ਜੱਟੀ ਪਰਚਾ। ਮੈਂ ਗੱਲ ਕਰਕੇ ਫੋਨ ਤੇ ਫੈਸਲਾ ਕਰਾ ਦੂੰ ਜੱਟੀ ਪਰਚਾ। ਮੈਂ ਗੱਲ ਕਰਕੇ ਫੋਨ ਤੇ।
ਮੂੰਹ ਨੇਰੇ ਚਾਰ ਵਜੇ ਮਾਰ ਲਿਆ ਛਾਪਾ, ਯਾਰ ਤੇਰੇ ਉੱਤੇ ਬੜਾ ਚਾੜਿਆ ਕੁਟਾਪਾ। ਮੂੰਹ ਨੇਰੇ ਚਾਰ ਵਜੇ ਮਾਰ ਲਿਆ ਛਾਪਾ, ਯਾਰ ਤੇਰੇ ਉੱਤੇ ਬੜਾ ਚਾੜਿਆ ਕੁਟਾਪਾ। ਐਲ ਜੀ ਦੇ ਰੌਂਦਾ ਨਾਲ ਭਰਿਆ ਸੀ ਪੱਟਾ, ਐਲ ਜੀ ਦੇ ਰੌਂਦਾ ਨਾਲ ਭਰਿਆ ਸੀ ਪੱਟਾ, ਭਾਗ ਜਿਪਸੀ ਚ ਪੁਲਿਸ ਲਗਈ ਨੀ। ਤੇਰੇ ਯਾਰ ਤੋਂ ਚੰਦਰੀਏ ਚੋਰੀ ਦੀ ਬੰਦੂਕ ਫੜੀ ਗਈ ਨੀ। ਤੇਰੇ ਯਾਰ ਤੋਂ ਚੰਦਰੀਏ ਚੋਰੀ ਦੀ ਬੰਦੂਕ ਫੜੀ ਗਈ ਨੀ। ਤੇਰੇ ਯਾਰ ਤੋਂ ਚੰਦਰੀਏ।
ਪਹਿਲੀ ਮੇਰਾ ਯਾਰ ਖਾਣ ਪੀਣ ਦਾ ਸ਼ੌਕੀਨ, ਭਰੀ ਮੈਂ ਕਰਾ ਲੂ ਸਾਰੀ ਵੇਚ ਕੇ ਜ਼ਮੀਨ। ਪਹਿਲੀ ਮੇਰਾ ਯਾਰ ਖਾਣ ਪੀਣ ਦਾ ਸ਼ੌਕੀਨ, ਭਰੀ ਮੈਂ ਕਰਾ ਲੂ ਸਾਰੀ ਵੇਚ ਕੇ ਜ਼ਮੀਨ। ਐਸਪੀ ਦੇ ਨਾਲ ਮੇਰੇ ਬਾਪੂ ਦੀ ਲਿਹਾਜ਼, ਐਸਪੀ ਦੇ ਨਾਲ ਮੇਰੇ ਬਾਪੂ ਦੀ ਲਿਹਾਜ਼, ਨਾਲੇ ਥੋੜਾ ਬਹੁਤ ਦੇ ਦਿਆਂਗੇ ਖਰਚਾ। ਗੱਲ ਕਰਕੇ ਫੋਨ ਤੇ ਕੈਂਸਲ ਕਰਾ ਤੂੰ ਜੱਟੀ ਪਰਚਾ, ਗੱਲ ਕਰਕੇ ਫੋਨ ਤੇ ਕੈਂਸਲ ਕਰਾ ਤੂੰ ਜੱਟੀ ਪਰਚਾ, ਮੈਂ ਗੱਲ ਕਰਕੇ ਫੋਨ ਤੇ।
ਕੁੱਟ ਕੇ ਬਣਾਤੀ ਉਹਦੀ ਰੇਲ ਜੱਟੀਏ, ਨੀ ਭੇਜਦਾ ਫਰੀਦਕੋਟ ਜੇਲ੍ਹ ਜੱਟੀਏ। ਕੁੱਟ ਕੇ ਬਣਾਤੀ ਉਹਦੀ ਰੇਲ ਜੱਟੀਏ, ਨੀ ਭੇਜਦਾ ਫਰੀਦਕੋਟ ਜੇਲ੍ਹ ਜੱਟੀਏ। ਪੇਛ ਦੀ ਤਰੀਕ ਉੱਤੇ ਮਿਲੇ ਹੁਣ ਜਾ ਕੇ, ਪੇਛ ਦੀ ਤਰੀਕ ਉੱਤੇ ਮਿਲੇ ਹੁਣ ਜਾ ਕੇ, ਸਿੱਟੀ ਜੱਟ ਮੂਰੇ ਨੋਟਾਂ ਦੀ ਤੂੰ ਥਈ ਨੀ। ਤੇਰੇ ਯਾਰ ਤੋਂ ਚੰਦਰੀਏ ਚੋਰੀ ਦੀ ਬੰਦੂਕ ਫੜੀ ਗਈ ਨੀ। ਤੇਰੇ ਯਾਰ ਤੋਂ ਚੰਦਰੀਏ ਚੋਰੀ ਦੀ ਬੰਦੂਕ ਫੜੀ ਗਈ ਨੀ। ਤੇਰੇ ਯਾਰ ਤੋਂ ਚੰਦਰੀਏ।
ਹਾਈ ਕੋਰਟ ਕਰੂੰਗੀ ਅਪੀਲ ਮੁੰਡਿਆ, ਦਿੱਲੀੋਂ ਮੰਗਾਉਂਗੀ ਵਕੀਲ ਮੁੰਡਿਆ। ਹਾਈ ਕੋਰਟ ਕਰੂੰਗੀ ਅਪੀਲ ਮੁੰਡਿਆ, ਦਿੱਲੀੋਂ ਮੰਗਾਉਂਗੀ ਵਕੀਲ ਮੁੰਡਿਆ। ਸਜ਼ਾ ਨਹੀਂ ਮੈਂ ਹੋਣ ਦੇਣੀ, ਵਾਰ ਦੂੰਗੀ ਜਿੰਦ। ਸਜ਼ਾ ਨਹੀਂ ਮੈਂ ਹੋਣ ਦੇਣੀ, ਵਾਰ ਦੂੰਗੀ ਜਿੰਦ। ਸਜ਼ਾ ਨਹੀਂ ਮੈਂ ਹੋਣ ਦੇਣੀ, ਵਾਰ ਦੂੰਗੀ ਜਿੰਦ। ਭਾਵੇਂ ਗਲੀ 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 ਹੋ ਜੇ ਮੇਰੀ ਚਰਚਾ, ਮੈਂ ਗੱਲ ਕਰਕੇ ਫੋਨ ਤੇ ਕੈਂਸਲ ਕਰਾ ਦੂੰ ਜੱਟੀ ਪਰਚਾ। ਮੈਂ ਗੱਲ ਕਰਕੇ ਫੋਨ ਤੇ ਕੈਂਸਲ ਕਰਾ ਦੂੰ ਜੱਟੀ ਪਰਚਾ।
ਮੈਂ ਗੱਲ ਕਰਕੇ ਵਿਖਾਣੀ ਏ।
ਖੁਸ਼ ਹੋ ਗਏ ਉਸ ਦੇ ਸ਼ਰੀਕ ਜੱਟੀਏ, ਨੀ ਪੈ ਗਈ ਤੀਜੇ ਮਹੀਨੇ ਦੀ ਤਰੀਕ ਜੱਟੀਏ। ਖੁਸ਼ ਹੋ ਗਏ ਉਸ ਦੇ ਸ਼ਰੀਕ ਜੱਟੀਏ, ਨੀ ਪੈ ਗਈ ਤੀਜੇ ਮਹੀਨੇ ਦੀ ਤਰੀਕ ਜੱਟੀਏ। ਦੇਣੀ ਨੀ ਜ਼ਮਾਨਤ ਕਿਸੇ ਨੇ ਉਹਦੀ ਜਾ ਕੇ, ਦੇਣੀ ਨੀ ਜ਼ਮਾਨਤ ਕਿਸੇ ਨੇ ਉਹਦੀ ਜਾ ਕੇ, ਝੂਠ ਬੋਲਦਾ।